ਸੋ ਦੋਸਤੋ, ਜੋ ਅੱਜ ਪੰਜਾਬ ਦੇ ਹਾਲਾਤ ਨੇ, ਹਰ ਇੱਕ ਪੇਰੈਂਟਸ, ਹਰ ਬੱਚਾ ਪਰੇਸ਼ਾਨ ਹੈ ਕਿ ਮੇਰੇ ਕੋਲ ਜੌਬ ਨਹੀਂ ਹੈ, ਮੈਨੂੰ ਗਵਰਨਮੈਂਟ ਜੌਬ ਨਹੀਂ ਮਿਲ ਰਹੀ, ਮੈਨੂੰ ਪ੍ਰਾਈਵੇਟ ਜੌਬ ਨਹੀਂ ਮਿਲ ਰਹੀ, ਮੇਰੇ ਕੋਲ ਕੋਈ ਕੰਮ ਦੀ ਆਪਸ਼ਨ ਨਹੀਂ ਹੈ, ਮੈਂ ਕੀ ਕਰਾਂ? ਬਹੁਤ ਸਾਰੇ ਬੱਚੇ ਦੇਖੋ ਇਹ ਵੀਡੀਓਜ਼ ਦੇਖ ਕੇ ਸਮਝਣਗੇ ਕਿ ਵਾਕਈ ਇਹ ਚੀਜ਼ ਮੇਰੇ ਨਾਲ ਹੋ ਰਹੀ ਹੈ। ਘਰ ਬੈਠੇ ਹਮੇਸ਼ਾ ਹੁੰਦਾ ਹੈ ਕਿ ਕੋਈ ਰਿਲੇਟਿਵ ਆਇਆ, ਕੋਈ ਨੋਨ ਪਰਸਨ ਆਇਆ, ਕੋਈ ਫਰੈਂਡ ਆਇਆ, ਕੋਈ ਆਸ ਪੜੋਸ ਵਾਲੇ ਆਏ ਤੇ ਉਹ ਤੁਹਾਡੇ ਮਦਰ ਫਾਦਰ ਨੂੰ ਪੁੱਛਦੇ ਨੇ, ਤੁਹਾਡਾ ਮੁੰਡਾ ਕੀ ਕਰ ਰਿਹਾ ਹੈ? ਤੇ ਬੱਚਾ ਫੀਲ ਕਰਦਾ ਹੈ ਕਿ ਮੇਰੇ ਮੰਮੀ ਨੂੰ ਸ਼ਰਮ ਫੀਲ ਆਉਂਦੀ ਹੈ ਕਹਿੰਦੇ ਹੋਏ ਕਿ ਮੇਰਾ ਬੱਚਾ ਵਿਹਲਾ, ਇਹਨੂੰ ਕੋਈ ਜੌਬ ਨਹੀਂ ਮਿਲ ਰਹੀ। ਸੋ ਅੱਜ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ ਕਿ ਬਹੁਤ ਸਰਚ ਆਊਟ ਕਰਕੇ ਵੀ ਬੱਚਿਆਂ ਨੂੰ ਜੌਬ ਨਹੀਂ, ਅਗਰ ਜੌਬ ਹੈ ਵੀ ਹੈ ਤੇ 10,000, 15,000 ਦੀ, 10-15 ਹਜ਼ਾਰ ਦੀ ਜੌਬ ਕਰਕੇ ਬੱਚੇ ਨੂੰ ਫੀਲ ਆ ਰਿਹਾ ਕਿ ਮੇਰਾ ਤਾਂ ਕੁਝ ਬਣ ਹੀ ਨਹੀਂ ਰਿਹਾ। ਸੋ ਅਗਰ ਤੁਸੀਂ ਵੀ ਇਸ ਚੀਜ਼ਾਂ ਦੀ ਪਰੇਸ਼ਾਨੀਆਂ ਤੋਂ ਜੂਝ ਰਹੇ ਹੋ, ਚਾਹ ਰਹੇ ਹੋ ਕਿ ਮੈਂ ਲਾਈਫ ਵਿੱਚ ਕੁਝ ਕਰਾਂ, ਮੈਂ ਕਿੱਦਾਂ ਆਪਣੇ ਸੁਪਨੇ ਪੂਰਾ ਕਰਾਂ ਔਰ ਕਿਸ ਤਰ੍ਹਾਂ ਮੈਂ ਆਪਣੇ ਪੇਰੈਂਟਸ ਦੇ ਸੁਪਨੇ ਪੂਰੇ ਕਰ ਸਕਦਾ। ਅਗਰ ਤੁਹਾਡੀ ਏਜ ਅੱਜ 26, 27, 28 ਸਾਲ ਦੀ ਹੋ ਗਈ ਹੈ, ਤੁਹਾਡੀ ਮੈਰਿਜ ਦੀ ਏਜ ਹੋ ਚੁੱਕੀ ਹੈ, ਤੁਹਾਡੇ ਦੋਸਤਾਂ ਦੀ ਮੈਰਿਜ ਹੋ ਗਈ ਹੈ, ਲੇਕਿਨ ਤੁਸੀਂ ਇਸ ਚੀਜ਼ ਤੋਂ ਪਰੇਸ਼ਾਨ ਹੋ ਕਿ ਮੈਂ ਕਮਾ 10-15 ਹਜ਼ਾਰ ਰਿਹਾ, ਮੈਂ ਮੈਰਿਜ ਕਿੱਦਾਂ ਕਰਵਾ ਲਵਾਂ, ਵਿਆਹ ਕਿੱਦਾਂ ਕਰਵਾ ਲਵਾਂ? ਸੋ ਦੋਸਤੋ, ਬਲੀਵ ਕਰਿਓ, ਸਿਰਫ ਤੁਸੀਂ ਮੇਰੀ ਗੱਲ ਸੁਣ ਕੇ ਬਲਾਈਂਡ ਫੇਥ ਨਹੀਂ ਕਰਨਾ। ਸਾਡੇ ਪੇਜ ਤੇ ਜਾ ਕੇ ਉਹ 500-700 ਵੀਡੀਓ ਜ਼ਰੂਰ ਚੈੱਕ ਕਰਨੀ ਹੈ। ਰੋਜ਼ ਇੰਸਟਾਗ੍ਰਾਮ ਤੇ ਅਸੀਂ ਘੰਟੇ ਆਪਣੇ ਖਰਾਬ ਕਰਦੇ ਹਾਂ। ਅੱਜ ਸਿਰਫ 15 ਮਿੰਟ ਲਗਾ ਕੇ ਸਾਡੇ ਪੇਜ ਨੂੰ ਫੋਲੋ ਕਰਨਾ ਹੈ, ਜਾ ਕੇ ਸਾਰੀਆਂ ਵੀਡੀਓਜ਼ ਚੈੱਕ ਕਰਨੀਆਂ, ਜਿਹੜੇ ਕਿ Cyprus ਗਏ ਹੋਏ ਬੱਚਿਆਂ ਦਾ ਫੀਡਬੈਕ ਸੁਣਨਾ ਹੈ ਔਰ ਕੀ ਕਹਿ ਰਹੇ ਨੇ ਉਹ ਬੱਚੇ, ਕਿੰਨਾ ਟਾਈਮ ਹੋ ਗਿਆ, ਕਿੰਨੇ ਟਾਈਮ ਵਿੱਚ ਉਹਨਾਂ ਨੂੰ ਜੌਬ ਮਿਲੀ, ਕਿੰਨੇ ਖਰਚੇ 'ਚ ਗਏ ਔਰ ਕਿੰਨਾ ਉਹ ਕਮਾ ਰਹੇ ਨੇ। ਔਰ ਅੱਜ ਉਹੀ ਬੱਚੇ ਜਿਹੜੇ ਕਹਿ ਰਹੇ ਸੀ ਕਿ ਅਸੀਂ ਪੰਜਾਬ ਵਿੱਚ ਵਿਹਲੇ ਸੀ, ਸਾਨੂੰ ਘਰੋਂ ਗਾਲਾਂ ਪੈਂਦੀਆਂ ਸੀ, ਤੇ ਅੱਜ ਉਹੀ ਬੱਚੇ ਕਹਿ ਰਹੇ ਨੇ ਕਿ ਅੱਜ ਅਸੀਂ 80,000, ਲੱਖ ਰੁਪਏ ਆਪਣੇ ਪੇਰੈਂਟਸ ਨੂੰ ਹਰ ਮੰਥ ਭੇਜ ਰਹੇ ਹਾਂ। ਤੇ ਉਹੀ ਸਾਡੇ ਪੇਰੈਂਟਸ ਜਿਹੜੇ ਸਾਡੇ ਰਿਲੇਟਿਵ ਸਾਨੂੰ ਦੁਤਕਾਰਦੇ ਸੀ, ਸਾਨੂੰ ਮਿਹਣੇ ਮਾਰਦੇ ਸੀ, ਅੱਜ ਉਹੀ ਸਾਡੀ ਪ੍ਰੇਜ਼ ਕਰਦੇ ਨੇ, ਉਹੀ ਸਾਡੀ ਤਾਰੀਫ ਕਰਦੇ ਨੇ। ਅਗਰ ਤੁਸੀਂ ਵੀ ਆਪਣੀ ਤਾਰੀਫ ਕਰਵਾਉਣਾ ਚਾਹ ਰਹੇ ਹੋ, ਇਹ ਲਾਸਟ ਮੌਕਾ ਹੈ ਤੁਹਾਡੇ ਕੋਲ ਦੋਸਤੋ, ਕਿਉਂਕਿ ਅਗਰ ਤੁਸੀਂ ਹੁਣ ਵੀ ਸੋਚਦੇ ਰਹਿ ਗਏ ਕਿ ਮੈਂ ਅਪਲਾਈ ਕਰਾਂਗਾ, ਮੇਰੇ 4 ਬੈਂਡ ਨਹੀਂ ਆਣਗੇ, ਮੇਰਾ ਪੀਟੀਈ ਦਾ 43 ਸਕੋਰ ਨਹੀਂ ਆਏਗਾ, ਮੈਂ ਕਰ ਨਹੀਂ ਸਕਦਾ, ਮੇਰੀ ਕੁਆਲੀਫਿਕੇਸ਼ਨ ਬਹੁਤ ਘੱਟ ਹੈ, ਤਾਂ ਬੱਚਿਓ ਕੋਈ ਐਕਸਕਿਊਜ਼ ਨਹੀਂ ਹੈ, ਇਹ ਸਾਰੇ ਬਹਾਨੇ ਹੈ। ਅਗਰ ਤੁਸੀਂ ਚਾਹੋਗੇ ਮੈਂ ਆਪਣੀ ਲਾਈਫ ਬਣਾਣੀ ਹੈ ਤੇ ਸਿਰਫ ਇੱਕ ਕਦਮ, ਸਿਰਫ ਇੱਕ ਕਦਮ ਚੱਲਣਾ ਹੈ ਤੁਸੀਂ, ਤੇ ਬਾਕੀ ਸਾਰਾ ਤੁਸੀਂ Sai Overseas ਵਿਜ਼ਿਟ ਕਰਨਾ। ਅਸੀਂ ਤੁਹਾਡੇ ਲਈ ਤੁਹਾਡੇ ਐਫਰਟਸ ਕਰਾਂਗੇ, ਤੁਹਾਨੂੰ ਫ੍ਰੀ ਆਫ ਕੋਸਟ ਤੁਹਾਨੂੰ ਆਈਲਟਸ ਕਰਾਵਾਂਗੇ, ਤੁਹਾਡੇ ਕੋਲ ਕੋਈ ਖਰਚਾ ਨਹੀਂ ਲਵਾਂਗੇ। ਈਵਨ ਤੁਹਾਡੇ ਟੈਸਟ ਤੇ ਐਗਜ਼ਾਮ ਦੇ ਜਿਹੜੇ ਚਾਰਜਿਸ ਨੇ, ਉਹ ਵੀ ਸਾਡੀ ਕੰਪਨੀ ਪੇ ਕਰੇਗੀ। ਸੋ ਅਗਰ ਕੋਈ ਕੰਪਨੀ ਤੁਹਾਡੇ ਲਈ ਇੰਨੇ ਐਫਰਟਸ ਕਰ ਰਹੀ ਹੈ, ਸਿਰਫ ਇਹ ਸੋਚ ਕੇ ਕਿ ਅੱਜ ਪੰਜਾਬ ਦਾ ਕੋਈ ਵੀ ਬੱਚਾ ਇਸ ਦੁੱਖ ਤੋਂ ਨਾ ਰਹਿ ਜਾਵੇ ਕਿ ਮੇਰੇ ਕੋਲ ਪੈਸੇ ਨਹੀਂ ਹੈ। ਔਰ ਜਦੋਂ ਇਹ ਕੰਟਰੀ ਸ਼ੈਂਗਨ ਦਾ ਪਾਰਟ ਬਣ ਜਾਏਗੀ, ਤੁਹਾਡੇ ਦੋਸਤ ਜਾ ਚੁੱਕੇ ਹੋਣਗੇ ਔਰ ਤੁਹਾਨੂੰ ਲੱਗੇਗਾ ਕਿ ਮੇਰੇ ਦੋਸਤ ਉੱਥੇ ਜਾ ਕੇ ਅੱਗੇ ਮੂਵ ਹੋ ਗਏ ਜਾਂ Cyprus ਦੇ ਵਿੱਚ ਹੀ ਉਹ ਬਹੁਤ ਪੈਸਾ ਕਮਾ ਰਹੇ ਨੇ, ਬਹੁਤ ਖੁਸ਼ ਨੇ, ਲੇਕਿਨ ਮੈਂ ਸਿਰਫ ਪੈਸੇ ਦੇ ਦੁੱਖੋਂ ਜਾਂ ਮੈਂ ਇਸ ਚੀਜ਼ ਕਰਕੇ ਕਿ ਮੈਂ ਆਈਲਟਸ ਨਹੀਂ ਕਰ ਸਕਦਾ, ਮੇਰੇ ਕੋਲ ਟਾਈਮ ਨਹੀਂ ਹੈ, ਮੇਰੇ ਕੋਲ ਪੈਸੇ ਨਹੀਂ ਹੈ, ਇਹ ਹਰ ਇੱਕ ਚੀਜ਼ ਦਾ ਸੋਲੂਸ਼ਨ ਤੁਹਾਨੂੰ Sai Overseas ਕੰਪਨੀ ਦੇ ਰਹੀ ਹੈ। ਸਿਰਫ ਕਰਨਾ ਕੀ ਹੈ, ਕਿਸੇ ਵੀ ਕੰਸਲਟੈਂਟ ਦੇ ਆਫਿਸ ਜਾਣ ਤੋਂ ਪਹਿਲੇ ਇੱਕ ਵਾਰੀ Sai Overseas ਵਿਜ਼ਿਟ ਜ਼ਰੂਰ ਕਰਨਾ ਹੈ।
Cyprus study ਵੀਜ਼ੇ ਵਾਸਤੇ ਸਪੈਸ਼ਲੀ ਅਗਰ ਤੁਸੀਂ ਅਪਲਾਈ ਕਰਨਾ ਚਾਹ ਰਹੇ ਹੋ, ਕਿਸੇ ਵੀ ਕਾਲਜ ਦੇ ਵਿੱਚ, ਤੁਹਾਡੇ ਨੇੜੇ ਤੇੜੇ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਵੀ ਏਜੰਟ ਤੁਹਾਨੂੰ ਕਹਿ ਰਿਹਾ ਕਿ ਮੈਂ ਇਸ ਕਾਲਜ ਦੇ ਵਿੱਚ ਤੁਹਾਨੂੰ ਭੇਜਾਂਗਾ, ਇਹੀ ਕਾਲਜ ਬੈਸਟ ਹੈ, ਸੇਮ ਉਹੀ ਕਾਲਜ, ਉਹੀ ਕੋਰਸ ਜਿਹੜੇ ਬਾਕੀ ਏਜੰਟ ਤੁਹਾਨੂੰ 8 ਤੋਂ 10 ਲੱਖ ਰੁਪਏ ਦੇ ਰਹੇ ਨੇ, ਉਹੀ ਮੈਂ ਤੁਹਾਨੂੰ 5.5 ਲੱਖ ਰੁਪਏ ਤੁਹਾਨੂੰ ਭੇਜਾਂਗਾ। ਸਿਰਫ ਤੁਸੀਂ ਵਿਜ਼ਿਟ ਕਰਨਾ ਸਾਈ Overseas ਔਰ ਆਪਣੀ ਲਾਈਫ ਬਣਾਉਣ ਦਾ ਤੁਹਾਡਾ ਜੋ ਲਾਸਟ ਓਪਰਚੁਨਿਟੀ ਹੈ, ਉਹਨੂੰ ਮਿਸ ਨਾ ਕਰੋ। Thank you very much.
ਅਰੇ, Cyprus ਕੰਟਰੀ ਕਿਹੋ ਜਿਹੀ ਹੈ?
ਬਹੁਤ ਵਧੀਆ ਜੀ।
ਬਹੁਤ ਵਧੀਆ ਹੈ।
बहुत अच्छी कंट्री है। सबसे ज़्यादा ये होता है कि डिफ़िकल्टी, अगर लोग कोऑपरेटिव ना हो फिर डिफ़िकल्टी होती है। यहाँ के लोग भी बहुत कोऑपरेटिव हैं, मतलब कोई इशू नहीं होता।
Cyprus ਬਹੁਤ ਜ਼ਿਆਦਾ ਵਧੀਆ ਕੰਟਰੀ, ਬਹੁਤ ਬੈਟਰ ਹੈ।
Cyprus ਬਹੁਤ ਅੱਛਾ ਕੰਟਰੀ ਹੈ।
ਵਧੀਆ ਹੈਗੀ ਆ, ਸੇਫ ਕੰਟਰੀ ਹੈਗੀ ਆ।
ਸੇਫ ਕੰਟਰੀ ਹੈ।
बहुत सी अपॉर्चुनिटीज़ हैं, जॉब भी बहुत अच्छी, बहुत ही आराम से मिल जाती है, क्योंकि यहाँ जॉब की वैल्यू और यहाँ के बंदे बहुत अच्छे हैं।
ਬਹੁਤ ਬਹੁਤ ਵਧੀਆ।
ਬਹੁਤ ਵਧੀਆ ਹੈ।
ਨਹੀਂ, ਹਾਂ, बढ़िया ਹੈਗਾ ਸਭ ਕੁਝ, बढ़िया ਸੈਲਰੀ ਮਿਲਦੀ ਆ ਤੇ ਬਹੁਤ ਬੈਨੀਫਿਟ ਵੀ ਹੈਗਾ ਇੱਥੇ।
Cyprus ਬਹੁਤ ਵਧੀਆ।
ਬਹੁਤ ਵਧੀਆ ਹੈ।